ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਅੱਜ ਦੀ ਵੀਡੀਓ ਆਪਾਂ ਲੈ ਕੇ ਆਏ ਹਾਂ ਝੋਨੇ ਦੇ ਵਿੱਚ ਹੋਣ ਵਾਲੀਆਂ ਬਿਮਾਰੀਆਂ ਸੰਬੰਧੀ। ਝੋਨੇ ਦੇ ਵਿੱਚ ਕਿਹੜੇ-ਕਿਹੜੇ ਬਲਾਸਟ ਆ ਸਕਦੇ ਨੇ, ਸੀਥ ਬਲਾਈਟ ਆ ਸਕਦੀ ਹੈ। ਜੇਕਰ ਇਹ ਆ ਜਾਂਦੀਆਂ ਨੇ ਤਾਂ ਆਪਾਂ ਝੋਨੇ ਨੂੰ ਕਿਹੜੀਆਂ ਦਵਾਈਆਂ ਪਾ ਕੇ ਇਹਦੇ ਤੇ ਰੋਕਥਾਮ ਪਾ ਸਕਦੇ ਹਾਂ। ਕਿਸਾਨ ਭਰਾਵੋ, ਤੁਹਾਨੂੰ ਪਤਾ ਹੀ ਆ ਵੀ ਝੋਨੇ ਹੁਣ ਨਸਾਰੇ ਤੇ ਆ ਚੁੱਕੇ ਨੇ, ਸਾਰੇ ਕਿਸਾਨ ਭਰਾ ਸਪਰੇਹਾਂ ਕਰ ਰਹੇ ਨੇ ਪੰਜਾਬ ਦੇ ਵਿੱਚ ਜਿੰਨੀਆਂ ਵੀ ਝੋਨੇ ਲੱਗ ਚੁੱਕੇ ਨੇ। ਪਰ ਝੋਨੇ ਦੇ ਵਿੱਚ ਕੀ ਕਿਸਮ ਦੀਆਂ ਫੰਗਸ ਕਰਕੇ ਬਿਮਾਰੀਆਂ ਆ ਜਾਂਦੀਆਂ ਨੇ? ਵੀ ਸੀਥ ਬਲਾਈਟ, ਜਿਹੜੀ ਸੀਥ ਬਲਾਈਟ ਆ, ਇਹ ਤਣਿਆਂ ਦੇ ਵਿੱਚ ਚਟਾਕ ਪੈ ਜਾਂਦੇ ਨੇ। ਮੈਂ ਇੱਥੇ ਫੋਟੋ ਵੀ ਸ਼ੇਅਰ ਕਰ ਰਿਹਾ। ਜਦੋਂ ਇਦਾਂ ਦੇ ਚਟਾਕ ਪੈ ਜਾਣ ਤਾਂ ਤੁਹਾਡੇ ਝੋਨੇ ਦੇ ਵਿੱਚ ਸੀਥ ਬਲਾਈਟ ਭਾਵ ਕਿ ਫੰਗਸ ਆ ਚੁੱਕੀ ਆ, ਜਿਹੜੀ ਕਿ ਹੇਠੋਂ ਧਰਤੀ ਤੋਂ ਪਹਿਲਾਂ ਸਟਾਰਟ ਹੁੰਦੀ ਆ, ਫਿਰ ਹੌਲੀ ਹੌਲੀ ਇਹ ਬਲਾਸਟ ਦਾ ਰੂਪ ਧਾਰ ਲੈਂਦੀ ਆ। ਤੁਹਾਨੂੰ ਪਤਾ ਹੀ ਆ ਕਿਸਾਨ ਭਰਾਵੋ, ਚਾਰ ਤਰ੍ਹਾਂ ਦੇ ਬਲਾਸਟ ਹੁੰਦੇ ਨੇ: leaf blast, collar blast, node blast, neck blast। ਜਿਹੜੇ ਇਹ ਬਲਾਸਟ ਹੁੰਦੇ ਨੇ, ਇਹਨਾਂ ਦੇ ਰਾਹੀਂ ਝੋਨੇ ਦੇ ਵਿੱਚ ਚਟਾਕ ਪੈਣੇ ਸ਼ੁਰੂ ਹੋ ਜਾਂਦੇ ਨੇ। ਲੀਫ ਬਲਾਸਟ ਦੇ ਰਾਹੀਂ ਪੱਤਿਆਂ ਉੱਪਰ ਚਟਾਕ ਪੈਂਦੇ ਨੇ, ਕੋਲਰ ਬਲਾਸਟ ਰਾਹੀਂ ਪੱਤਿਆਂ ਦੇ ਤਣੇ ਨਾਲੋਂ ਟੁੱਟ ਜਾਂਦੇ ਨੇ, ਅਲੱਗ ਹੋ ਜਾਂਦਾ। ਜਿਹੜਾ ਪੱਤਾ ਆਪਣਾ ਨਿਕਲ ਰਿਹਾ, ਝੰਡਾ ਪੱਤਾ ਨਿਕਲਦਾ, ਉਹ ਪਹਿਲਾਂ ਹੀ ਅਲੱਗ ਹੋ ਜਾਂਦਾ ਆ। ਨੋਡ ਬਲਾਸਟ ਜਿਹੜਾ ਕਿ ਗੰਢਾਂ ਉੱਪਰ ਮੁੰਜਰਾਂ ਹੁੰਦੀਆਂ ਨੇ, ਮੁੰਜਰ ਬਾਹਰ ਨਿਕਲ ਕੇ ਟੁੱਟ ਜਾਂਦੀ ਹੈ, ਜਿਹਨੂੰ ਗਰਦਨ ਤੋੜ ਵੀ ਕਹਿ ਦਿੰਦੇ ਆ ਪੰਜਾਬੀ 'ਚ ਆਪਾਂ, ਹਨਾ, ਗਰਦਨ ਤੋੜ ਬਲਾਸਟ ਆ ਜਾਂਦਾ ਆ ਤੇ ਉਹਦੇ ਲਈ ਜ਼ਰੂਰ ਫੰਗਸ ਵਾਲੀਆਂ ਸਪਰੇਹਾਂ ਕੀਤੀਆਂ ਜਾਣ। ਨਿੱਕ ਬਲਾਸਟ ਹੁੰਦਾ, ਜਿਹੜਾ ਨਿੱਕ ਬਲਾਸਟ ਆ, ਇਹਦੇ ਰਾਹੀਂ ਤਾਂ ਝੋਨੇ ਦੇ ਉੱਪਰ ਹਲਦੀ ਰੋਗ ਆ ਜਾਂਦਾ ਆ। ਮੈਨੂੰ ਬਹੁਤ ਜ਼ਿਆਦਾ ਕਿਸਾਨ ਭਰਾਵਾਂ ਦੇ ਮੈਸੇਜ ਆ ਰਹੇ ਨੇ ਵੀ ਸਾਨੂੰ ਦੱਸੋ PR 126 ਦੇ ਵਿੱਚ ਹਲਦੀ ਰੋਗ ਲਈ ਕੀ ਪਾ ਦਈਏ, ਕਿਉਂਕਿ PR 126 ਦੇ ਵਿੱਚ ਜ਼ਿਆਦਾ ਆਇਆ ਜਾਂਦਾ ਆ। ਪਰ ਦੋਸਤੋ, ਮੈਂ ਇੱਕ ਗੱਲ ਇੱਥੇ ਤੁਹਾਨੂੰ ਦੱਸ ਦੇਣੀ ਚਾਹੁੰਦਾ, ਜਿੰਨਾ ਜ਼ਿਆਦਾ ਆਪਾਂ ਯੂਰੀਆ ਮਾਤਰਾ ਦੇ ਵਿੱਚ ਪਾਵਾਂਗੇ, ਓਨਾ ਹੀ ਇਹ ਬਿਮਾਰੀਆਂ ਨੂੰ ਸੱਦਾ ਦੇਵਾਂਗੇ। ਜਿਹੜੇ ਕਿਸਾਨ ਭਰਾਵਾਂ ਨੇ ਹੁਣ 5-6 ਯੂਰੀਏ, 5-6 ਥੈਲੇ ਝੋਨੇ ਦੇ ਵਿੱਚ ਪਾ ਦਿੱਤੇ ਹਨਾ, 7 ਥੈਲੇ ਤੱਕ ਵੀ ਝੋਨੇ ਦੇ ਵਿੱਚ ਪਾਏ ਨੇ ਕਿਸਾਨ ਭਰਾਵਾਂ ਦੇ ਹੈਗੇ ਨੇ, ਮੈਨੂੰ ਮੈਸੇਜ ਆਏ ਨੇ, ਤੇ ਉਹਨਾਂ ਦੇ ਖੇਤਾਂ ਦੇ ਵਿੱਚ ਹੁਣ ਨਿੱਕ ਬਲਾਸਟ ਆ ਜਿਹੜਾ ਉਹ ਬਹੁਤ ਜ਼ਿਆਦਾ ਆਊਗਾ, ਦਾਣਿਆਂ ਉੱਪਰ ਹਲਦੀ ਰੋਗ ਬਹੁਤ ਜ਼ਿਆਦਾ ਆਊਗਾ। ਕਿਸਾਨ ਭਰਾਵਾਂ ਦੇ ਮੈਨੂੰ ਇੱਕੋ ਇੱਕ ਮੈਸੇਜ ਆਉਂਦੇ ਨੇ ਵੀ ਅਸੀਂ ਇਹਦੇ ਲਈ ਕਿਹੜੀ ਸਪਰੇਅ ਵੱਖਰੇ ਤੌਰ ਤੇ ਕਰ ਦਈਏ, ਸਾਨੂੰ ਦੱਸ ਦਿਓ। ਕਿਸਾਨ ਭਰਾਵੋ, ਇਹ ਜਿੰਨੇ ਵੀ ਬਲਾਸਟ ਨੇ, ਜਿੰਨੀਆਂ ਵੀ ਇਹ ਬਿਮਾਰੀਆਂ ਨੇ, ਸਾਰੀਆਂ ਫੰਗਸ ਕਰਕੇ ਹੀ ਸ਼ੁਰੂਆਤ ਹੁੰਦੀ ਆ। ਜੇਕਰ ਆਪਾਂ ਨੇ ਫੰਗਸ ਰੋਕ ਲਈ ਤਾਂ ਸਾਰਾ ਕੁਝ ਰੋਕ ਲਿਆ। ਫੰਗਸ ਵਾਲੀਆਂ ਸਪਰੇਹਾਂ ਮਾਰਕੀਟ ਵਿੱਚ ਬਹੁਤ ਆਉਂਦੀਆਂ ਨੇ, ਪਰ ਮੈਂ ਤੁਹਾਨੂੰ ਪਹਿਲਾਂ ਵੀ ਜਿਵੇਂ ਕਹਿਣਾ ਹੁੰਦਾ ਵੀ Tebuconazole ਬਹੁਤ ਵਧੀਆ ਸਾਲਟ ਆ ਤੇ ਇਹਦੇ ਨਾਲ ਹੀ Trifloxystrobin 25% ਜਿਹੜਾ ਕਿ ਨਾਟਿਵੋ ਲੈ ਕੇ ਆਉਂਦੀ ਆ, ਬਹੁਤ ਸੋਹਣਾ ਸਾਲਟ ਆ। ਇਹ ਦੋਨੋਂ ਸਾਲਟ ਤੁਹਾਨੂੰ 50 ਅਤੇ 25% ਨਾਟਿਵੋ ਦੇ ਵਿੱਚ ਮਿਲ ਜਾਣਗੇ। ਤੁਸੀਂ ਨਾਟਿਵੋ ਦੀ ਡੋਜ਼ ਕੰਪਨੀ ਦੇ ਕਹੇ ਅਨੁਸਾਰ, ਬਾਇਰ ਦੇ ਕਹੇ ਅਨੁਸਾਰ 160 ਗ੍ਰਾਮ ਕਿੱਲੇ ਦੀ ਪਾਓ। ਇਹ ਜਿੰਨੇ ਵੀ ਤਰ੍ਹਾਂ ਦੇ ਬਲਾਸਟ ਹੈਗੇ ਨੇ, ਫੰਗਸਾਂ ਹੈਗੀਆਂ ਨੇ, ਸਾਰੀਆਂ ਕਲੀਅਰ ਹੋ ਜਾਣਗੀਆਂ। ਤੁਹਾਨੂੰ ਵੱਖਰੇ ਤੌਰ ਤੇ ਕੋਈ NPK, ਵੱਖਰੇ ਤੌਰ ਤੇ ਕੋਈ ਕਾਪਰ ਦੀ ਸਪਰੇਅ ਕਰਨ ਦੀ ਲੋੜ ਨਹੀਂ ਹੈਗੀ। ਨਾਟਿਵੋ ਦੇ ਵਿੱਚ ਹੀ ਸਾਰਾ ਕੁਝ ਆ ਜਾਣਾ ਆ। ਤੇ ਜੇਕਰ ਤੁਹਾਡਾ ਝੋਨਾ ਤੰਦਰੁਸਤ ਆ, 55 ਦਿਨਾਂ ਤੇ ਆਪਾਂ ਉਹਦੇ ਨਸਾਰੇ ਵਾਲੀ ਸਪਰੇਅ ਕਰ ਰਹੇ ਆ, ਤਾਂ ਫਿਰ ਆਪਾਂ 120 ਗ੍ਰਾਮ ਨਾਟਿਵੋ ਦੀ ਡੋਜ਼ ਪਾ ਸਕਦੇ ਹਾਂ। ਤੇ ਕਿਸਾਨ ਭਰਾਵੋ, ਜਦੋਂ ਨਸਾਰੇ ਤੇ ਆਪਾਂ ਸਪਰੇਅ ਕਰ ਰਹੇ ਹਾਂ, ਆਪਣਾ ਜਿਹੜਾ ਝੰਡਾ ਪੱਤਾ ਨਿਕਲਦਾ ਹੁੰਦਾ, ਉਹਨੂੰ ਆਪਾਂ ਨੇ ਤੰਦਰੁਸਤ ਰੱਖਣਾ ਆ। ਜੇਕਰ ਉਹ ਤੰਦਰੁਸਤ ਰਹੇਗਾ ਤਾਂ ਜਿਹੜਾ ਬੱਲ ਨਿਕਲਣਾ ਉਹ ਵੀ ਤੰਦਰੁਸਤ ਰਹੇਗਾ ਤੇ 100% ਜਿਹੜੇ ਦਾਣੇ ਨੇ ਉਹ ਕਲੀਅਰ ਨਿਕਲਣਗੇ। ਹੁਣ ਬਹੁਤੇ ਕਿਸਾਨ ਭਰਾਵਾਂ ਦੇ ਇਹੀ ਮੈਸੇਜ ਹੁੰਦੇ ਨੇ ਵੀ ਸਾਡੇ ਦਾਣਿਆਂ ਵਿੱਚ ਫੋਕ ਰਹਿ ਜਾਂਦੀ ਆ, ਦਾਣੇ ਫੋਕੇ ਰਹਿ ਜਾਂਦੇ ਨੇ ਤੇ ਝੋਨਾ ਝਾੜ ਨਹੀਂ ਦਿੰਦਾ ਹੈਗਾ। ਤੇ ਮੈਂ ਇੱਥੇ ਵੀਡੀਓ ਚਲਾ ਰਿਹਾ ਇੱਕ, ਆ ਦੇਖੋ ਨਾਲ ਦਾਣੇ ਸੁੱਕ ਰਹੇ ਨੇ, ਜਦੋਂ ਬਰਥ ਹੋ ਰਿਹਾ ਦਾਣਿਆਂ ਦਾ ਉਹ ਸੁੱਕੀ ਜਾ ਰਹੇ ਨੇ। ਕਿਸਾਨ ਭਰਾਵੋ, ਇਹ ਸਥਿਤੀ ਦੇ ਵਿੱਚ ਨਿਸਾਰੇ ਤੋਂ ਪਹਿਲਾਂ ਤੁਸੀਂ ਜੇ ਨਾਟਿਵੋ ਦੀ ਫੰਗੀਸਾਈਡ ਦੀ ਸਪਰੇਅ ਕਰੋਗੇ 120 ਗ੍ਰਾਮ ਡੋਜ਼ ਪਾ ਕੇ, ਜੇਕਰ ਤੁਹਾਡਾ ਝੋਨਾ ਤੰਦਰੁਸਤ ਆ ਤਾਂ ਇਦਾਂ ਦੀਆਂ ਸਥਿਤੀਆਂ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਝੋਨਾ 100% ਨਿਸਰੇਗਾ ਅਤੇ ਸਾਰੇ ਦਾਣਿਆਂ ਦੇ ਵਿੱਚ ਭਾਰ ਵੀ ਬਰਾਬਰ ਹੋਵੇਗਾ, ਜਿਸ ਕਰਕੇ ਤੁਹਾਡਾ ਝਾੜ 15 ਤੋਂ 20 ਮਣ ਕਿੱਲੇ ਦਾ ਵੱਧ ਸਕਦਾ ਆ। ਤੇ ਕਿਸਾਨ ਭਰਾਵੋ, ਜਦੋਂ ਵੀ ਝੋਨੇ ਉੱਪਰ ਆਪਾਂ ਸਪਰੇਅ ਕਰਨੀ ਆ, ਪਾਣੀ 150 ਤੋਂ ਲੈ ਕੇ 200 ਲੀਟਰ ਜ਼ਰੂਰ ਕੱਢਿਆ ਕਰੋ। 150 ਤੋਂ ਘੱਟ ਪਾਣੀ ਕਦੇ ਵੀ ਨਾ ਕੱਢਿਓ ਕਿੱਲੇ ਦਾ। ਤੇ ਇਹਦੇ ਨਾਲ ਹੀ ਤੁਸੀਂ ਨਾਟਿਵੋ ਦੇ ਨਾਲ ਬੇਅਰ ਦੀ ਵੈਗੋ ਵੀ ਪਾ ਸਕਦੇ ਹੋ, ਜਿਹੜੀ ਕਿ ਸੁੰਡੀ ਨੂੰ ਬਹੁਤ ਵਧੀਆ ਕੰਟਰੋਲ ਕਰਦੀ ਆ। ਇਸ ਤੋਂ ਇਲਾਵਾ ਤੇਲੇ ਵਾਲੀ ਸਪਰੇਅ ਵੀ ਹਲਕੀ ਫੁਲਕੀ ਜ਼ਰੂਰ ਪਾਈ ਜਾਵੇ। ਇਹ ਤਿੰਨ ਚੀਜ਼ਾਂ ਬਹੁਤ ਨੇ, ਨਾਟਿਵੋ ਹੋ ਗਈ, ਸੁੰਡੀ ਵਾਲੀ ਹੋ ਗਈ, ਤੇਲੇ ਵਾਲੀ ਹੋ ਗਈ। ਤਿੰਨਾਂ ਦਾ ਤੁਸੀਂ 150 ਤੋਂ ਲੈ ਕੇ 200 ਲੀਟਰ ਪਾਣੀ ਕਿੱਲੇ ਦਾ ਜ਼ਰੂਰ ਕੱਢੋ ਅਤੇ ਤੁਹਾਡੇ ਝੋਨੇ ਨੂੰ ਐਂਡ ਤੱਕ ਕੋਈ ਸਮੱਸਿਆ ਨਹੀਂ ਆਵੇਗੀ। ਤੇ ਕਿਸਾਨ ਭਰਾਵੋ, ਇਸ ਦੇ ਨਾਲ ਹੀ ਜਿਹੜੇ ਵੀਰਾਂ ਕੋਲੇ ਲੰਬੀਆਂ ਵੈਰਾਈਟੀਆਂ ਝੋਨੇ ਦੀਆਂ ਨੇ, ਡੋਗਰ ਪੂਸਾ ਹੋ ਗਈ, ਪੂਸਾ 44 ਹੋ ਗਈ ਜਾਂ 1401 ਹੋ ਗਈ, ਮੁੱਛਲ ਕਹਿੰਦੇ ਨੇ ਇਹਨੂੰ ਆਪਾਂ, ਮੁੱਛਲ ਹੋ ਗਈ ਹਨਾ, ਇਹ ਵੈਰਾਈਟੀਆਂ ਦੇ ਵਿੱਚ ਇਹ ਸਪਰੇਅ ਦੋ ਵਾਰੀ ਕੀਤੀ ਜਾਵੇ ਨਾਟਿਵੋ ਦੀ, ਇੱਕ ਨਿਸਾਰੇ ਤੋਂ ਪਹਿਲਾਂ, ਇੱਕ ਨਿਸਾਰੇ ਤੋਂ ਬਾਅਦ। ਨਿਸਾਰੇ ਤੋਂ ਪਹਿਲਾਂ ਵਾਲੀ ਦੇ ਵਿੱਚ ਡੋਜ਼ 120 ਗ੍ਰਾਮ ਤਾਂ ਪਾਉਣੀ ਓ ਪਾਉਣੀ ਆ। ਜੇਕਰ ਕਿਸੇ ਬਲਾਸਟ ਕਿਸਮ ਦੇ ਤੁਹਾਨੂੰ ਲੱਗ ਰਿਹਾ ਹਨਾ ਐਮਰਜੈਂਸੀ ਆ, ਤਾਂ 160 ਗ੍ਰਾਮ ਤੱਕ ਵੀ ਤੁਸੀਂ ਇਹਨੂੰ ਪਾ ਸਕਦੇ ਹੋ। ਤੇ ਕਿਸਾਨ ਭਰਾਵੋ, ਨਿਸਾਰੇ ਤੋਂ ਬਾਅਦ 100 ਗ੍ਰਾਮ ਪਾ ਲਿਓ ਤੇ ਤੁਹਾਡਾ ਝੋਨਾ ਵੱਢਣ ਤੱਕ ਹਰਿਆ ਭਰਿਆ ਰਹੇਗਾ। ਹਰਿਆ ਭਰਿਆ ਝੋਨਾ ਹੀ ਤੁਹਾਨੂੰ ਝਾੜ ਅੱਛੇ ਦੇ ਕੇ ਜਾਵੇਗਾ। ਤੁਸੀਂ ਇੱਕ ਗੱਲ ਹੋਰ ਨੋਟ ਕਰਿਓ, ਨਾਟਿਵੋ ਦਾ ਜਦੋਂ ਆਪਾਂ ਦੋ ਵਾਰੀ ਇਹ ਛਿੜਕਾਓ ਕਰ ਦੇਵਾਂਗੇ, ਤੁਹਾਡਾ ਝੋਨਾ 5-7 ਦਿਨ ਲੇਟ ਵੱਢਿਆ ਜਾਵੇਗਾ, ਕਿਉਂਕਿ ਉਹਦੇ ਵਿੱਚ ਬੂਟੇ ਦੇ ਵਿੱਚ ਨਰਮਾਈ ਦੀ ਮਾਤਰਾ ਵੱਧ ਜਾਂਦੀ ਆ, ਉਹ ਸਟਰੋਂਗ ਹੋ ਜਾਂਦਾ, ਉਹ ਜਲਦੀ ਜਲਦੀ ਆਪਦਾ ਰੰਗ ਨਹੀਂ ਬਦਲਦਾ। ਜਦੋਂ ਤੁਸੀਂ ਦੇਖਿਆ ਹੋਵੇਗਾ ਵਾਢੀ ਦੇ ਟਾਈਮ ਜੇ ਪੱਤੇ ਉੱਪਰੋਂ ਸੁੱਕ ਜਾਣ, ਜਿਹਨੂੰ ਕਿ ਆਪਾਂ ਝੰਡਾ ਪੱਤਾ ਕਹਿੰਦੇ ਆ, ਇੰਨੀਆਂ ਇੰਨੀਆਂ ਨੋਕਾਂ ਸੁੱਕ ਜਾਂਦੀਆਂ ਨੇ, ਉਹ ਨੋਕਾਂ ਸੁੱਕਣੀਆਂ ਨਹੀਂ ਚਾਹੀਦੀਆਂ। ਜਿਹੜਾ ਝੋਨਾ ਐਂਡ ਤੱਕ ਪੱਤੇ ਹਰੇ ਭਰੇ ਰਹਿੰਦੇ ਨੇ, ਉਹਦਾ ਹੀ ਝਾੜ ਵੱਧ ਹੁੰਦਾ ਆ। ਉਹ ਝਾੜ ਤੁਹਾਨੂੰ ਨਾਟਿਵੋ ਨੇ ਹੀ ਲੈ ਕੇ ਆਉਣਾ। ਹੋਰ ਕਿਸੇ, ਜੇ ਮੈਂ ਇੱਥੇ ਕਹਿ ਦੇਵਾਂ ਵੀ ਆਹ ਚਾਰ ਪੰਜ ਚੀਜ਼ਾਂ ਪਾ ਦਿਓ ਤੁਸੀਂ ਹਨਾ, ਉਹ ਚੀਜ਼ਾਂ ਨੇ ਨਹੀਂ ਲੈ ਕੇ ਆਉਣਾ ਹੈਗਾ। ਤੁਹਾਨੂੰ ਜਿਹੜੀ ਫੰਗਸ ਵਾਲੀ ਸਪਰੇਅ ਆਪਾਂ ਪਾ ਰਹੇ ਹਾਂ, ਉਹ ਸਹੀ ਮਾਤਰਾ ਡੋਜ਼ ਦੇ ਵਿੱਚ ਪੈ ਜਾਵੇ ਤਾਂ ਹੀ ਰਿਜ਼ਲਟ ਆਉਂਦੇ ਨੇ। ਤੇ ਕਿਸਾਨ ਭਰਾਵੋ, ਆਪਣਾ ਪਿੰਡ ਦੰਦਰਾਲ ਢੀਂਡਸਾ ਤਹਿਸੀਲ ਨਾਭਾ ਦੇ ਵਿੱਚ ਪੈਂਦਾ ਆ ਤੇ ਆਪਾਂ ਨਾਟਿਵੋ ਪਿਛਲੇ 5 ਸਾਲਾਂ ਤੋਂ ਕਰ ਰਹੇ ਹਾਂ। ਤੁਸੀਂ ਆਪਣੇ ਖੇਤ ਆ ਕੇ ਗੇੜਾ ਮਾਰ ਕੇ ਦੇਖ ਵੀ ਸਕਦੇ ਹੋ, ਤੁਹਾਨੂੰ ਲਾਈਵ ਰਿਜ਼ਲਟ ਆਪਾਂ ਦਿਖਾ ਦੇਵਾਂਗੇ। ਵੀਡੀਓ ਦੇਖਣ ਲਈ ਸਾਰੇ ਕਿਸਾਨ ਭਰਾਵਾਂ ਦਾ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।